ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਮਨੀ ਚੋਣਾਂ ਦਾ ਰਿਜ਼ਲਟ ਆਇਆ, ਨਤੀਜੇ ਆਏ ਨੇ। ਸਭ ਨੂੰ ਪਤਾ ਕਿ ਆਮ ਆਦਮੀ ਪਾਰਟੀ ਵਾਲੇ ਤਿੰਨ ਸੀਟਾਂ ਜਿੱਤ ਗਏ ਬਰਨਾਲੇ ਤੋਂ, ਇੱਕ ਕਾਂਗਰਸ ਦੇ ਹਿੱਸੇ ਵਿੱਚ ਸੀਟ ਆਈ ਹੈ। ਮੈਂ ਗੱਲ ਕਰਨੀ ਹੈ ਉਹਨਾਂ ਦੋ ਬੰਦਿਆਂ ਦੀ ਜਿਨ੍ਹਾਂ ਨਾਲ ਬਹੁਤ ਭੈੜੀ ਹੋਈ। ਇੱਕ ਤਾਂ ਬਰਨਾਲੇ ਤੋਂ ਮੀਤ ਹੇਅਰ, ਜਿਹਨੇ ਮਾਸੀ ਦੇ ਮੁੰਡੇ ਨੂੰ ਟਿਕਟ ਦੇ ਕੇ ਨਵਾਜਿਆ ਸੀ, ਤੇ ਮਾਸੀ ਦੇ ਮੁੰਡੇ ਦੀਆਂ ਗੋਡਣੀਆਂ ਕਿਹਨੇ ਲਵਾਈਆਂ ਨੇ? ਬਾਠ ਸਾਹਿਬ ਨੇ, ਜ਼ਿਲ੍ਹਾ ਪ੍ਰਧਾਨ ਨੇ। ਇਹ ਝਾੜੂ ਵਾਲਿਆਂ ਦਾ ਜ਼ਿਲ੍ਹਾ ਪ੍ਰਧਾਨ ਰਿਹਾ, ਬਰਾਬਰ ਦੀ ਵੋਟ ਲੈ ਕੇ ਗਿਆ। ਜੇ ਕਿਤੇ ਬਾਠ ਨੂੰ ਟਿਕਟ ਦੇ ਦਿੰਦੇ ਤਾਂ ਅੱਜ ਚਾਰੇ ਦੀਆਂ ਚਾਰੇ ਸੀਟਾਂ ਆਮ ਆਦਮੀ ਪਾਰਟੀ ਵਾਲਿਆਂ ਨੇ ਜਿੱਤ ਲੈਣੀਆਂ ਸੀ। ਹਾਲਾਂਕਿ ਤਿੰਨ ਜਿੱਤ ਗਏ, ਪਰ ਮੀਤ ਹੇਅਰ ਦੀ ਧੌਣ ਚੋਂ ਕਿੱਲਾ ਅਗਲੇ ਨੇ ਕੱਢ ਕੇ ਦਿਖਾਤਾ। ਬਹੁਤ ਵੱਡੀ ਗੱਲਬਾਤ ਹੈ ਜੇ ਕਿਤੇ ਗਰਾਊਂਡ ਲੈਵਲ ਤੇ ਸਮਝਿਆ ਜਾਵੇ। ਜਦੋਂ ਸਿਮਰਨਜੀਤ ਮਾਨ ਜਿਮਨੀ ਚੋਣ ਜਿੱਤਿਆ ਤਾਂ ਉਸ ਵਕਤ ਵੀ ਪੰਜ ਹਜ਼ਾਰ ਦਾ ਫਾਸਲਾ ਸੀ, ਤੇ ਜੇ ਉਦੋਂ ਵੀ ਮੀਤ ਹੇਅਰ ਸਮਝ ਲੈਂਦਾ ਜਾਂ ਭਗਵੰਤ ਮਾਨ ਸਮਝ ਲੈਂਦਾ ਕਿ ਟਿਕਟ ਅਸੀਂ ਜ਼ਿਲ੍ਹਾ ਪ੍ਰਧਾਨ ਬਾਠ ਨੂੰ ਦੇ ਦੇਈਏ, ਤਾਂ ਉਦੋਂ ਵੀ ਇਹ ਜਿਹੜੀ ਜਿਮਨੀ ਚੋਣ ਸੀ ਸਿਮਰਨਜੀਤ ਮਾਨ ਜਿੱਤ ਨਹੀਂ ਸਕਦਾ ਸੀ। ਪੰਜ ਹਜ਼ਾਰ ਵੋਟ ਕੋਈ ਬਹੁਤੀ ਨਹੀਂ ਸੀ, ਕਿਉਂਕਿ ਬਰਨਾਲੇ ਵਿੱਚੋਂ ਬਹੁਤ ਲਾਸ ਕੀਤਾ ਸੀ, ਇਹ ਸੱਚਾਈ ਹੈ। ਤੇ ਹੁਣ ਮੀਤ ਹੇਅਰ ਦੇ ਨਾਲ ਬਹੁਤ ਬੁਰੀ ਹੋਈ ਹੈ, ਤੇ ਨਾਲੇ ਤੇ ਮਾਸੀ ਦੇ ਮੁੰਡੇ ਦੀ ਜਿਹੜੀ ਬੋਲਬਾਣੀ ਸੀ ਜਾਂ ਕਹਿ ਲਈਏ ਟਿਕਟ ਦਿੱਤੀ ਸੀ, ਉਧਰ ਝੁੱਗਾ ਚੌੜ ਹੋ ਗਿਆ। ਦੋ ਹਜ਼ਾਰ ਸਤਾਈ ਚ ਕੀ ਬਣਨਾ ਇਹਦਾ ਵੀ ਅੰਦਾਜ਼ਾ ਲੋਕਾਂ ਨੇ ਲਾ ਲਿਆ ਹੋਣਾ। ਕਹਿੰਦੇ ਰਾਜਧਾਨੀ ਹੈ ਜੀ ਸਾਡੀ ਆਮ ਆਦਮੀ ਪਾਰਟੀ ਵਾਲਿਆਂ ਦੀ ਸੰਗਰੂਰ, ਤੇ ਲੋਕਾਂ ਨੇ ਕੱਢਤਾ ਧੌਣ ਚੋਂ ਕਿੱਲਾ। ਬਹੁਤਾ ਹੰਕਾਰ ਸੀ ਇਸ ਬੰਦੇ ਨੂੰ। ਦੂਜੀ ਗੱਲ, ਰਾਜਾ ਵੜਿੰਗ, ਜਿੰਨੀ ਗੁੰਡਾਗਰਦੀ ਉਹਨੇ ਗਿੱਦੜਵਾਹੇ ਤੇ ਕੀਤੀ ਹੈ ਨਾ, ਤੇ ਉਹ ਗੁੰਡਾਗਰਦੀ ਕਰਕੇ ਹੀ ਗਿੱਦੜਵਾਹੇ ਤੋਂ ਆਪਣੇ ਘਰ ਵਾਲੀ ਨੂੰ ਹਰਾ ਕੇ ਅੱਜ ਘਰੇ ਬੈਠਾ।
ਪਹਿਲੀ ਗੱਲ ਤਾਂ ਜਦੋਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਮੱਤਾਂ ਦਿੰਦੇ ਸੀ ਕਿ ਤੁਹਾਡੇ ਵਿੱਚ ਪਰਿਵਾਰਵਾਦ ਹੈ, ਤਾਂ ਇਹਨਾਂ ਦੇ ਮੂੰਹ ਤੇ ਚਪੇੜ ਹੁਣ ਵੱਜੀ ਹੈ। ਮੀਤ ਹੇਅਰ ਨੇ ਵੀ ਆਪਣੇ ਘਰ ਦੇ ਵੀ ਟਿਕਟ ਦੇ ਦਿੱਤੀ ਗਿੱਟਮਿੱਟ ਕਰਕੇ ਭਗਵੰਤ ਮਾਨ ਨਾਲ, ਤੇ ਰਾਜੇ ਵੜਿੰਗ ਨੇ ਵੀ ਆਪਣੇ ਘਰ ਵਾਲੀ ਨੂੰ ਟਿਕਟ ਦੇ ਦਿੱਤੀ, ਉਹ ਤਾਂ ਮੌਜੂਦਾ ਪ੍ਰਧਾਨ ਸੀ। ਪਰ ਡਿੰਪੀ ਢਿੱਲੋਂ ਜਿੱਤ ਗਿਆ, ਮੌਜੂਦਾ ਸਰਕਾਰ ਹੈ, ਤਕਰੀਬਨ ਮੰਤਰੀ ਮੰਡਲ ਸਾਰਾ ਹੀ ਜਾ ਕੇ ਬਹਿ ਗਿਆ ਸੀ ਉੱਥੇ, ਤੇ ਉਹਦਾ ਜਿੱਤਣਾ ਬਣਦਾ ਵੀ ਸੀ ਜਿੰਨੀ ਲੀਡ ਤੇ ਜਿੱਤਿਆ। ਪਰ ਜੇ ਰਾਜੇ ਵੜਿੰਗ ਦੇ ਘਰ ਵਾਲੀ ਹਾਰੀ ਹੈ, ਉਹਦੇ ਵਿੱਚ ਰਾਜੇ ਵੜਿੰਗ ਦੀ ਗੁੰਡਾਗਰਦੀ ਸਾਹਮਣੇ ਆ ਗਈ। ਮੈਂ ਦੇਖ ਕੇ ਆਇਆ ਗਿੱਦੜਬਾਹੇ ਤੇ ਜਾ ਕੇ, ਉੱਥੇ ਵੀਹ ਤੀਹ ਬੰਦੇ ਖੜੇ ਆ, ਪੰਜ ਸੱਤ ਗੱਡੀਆਂ ਖੜੀਆਂ ਨੇ, ਤਕੜੇ ਤਕੜੇ ਸਿੰਗਰ ਦਾ ਗਾਣਾ ਚੱਲਦਾ, ਡੀਜੇ ਲੱਗੇ ਹੋਏ ਆ। ਤੇ ਨਾਲ ਫੀਲਿੰਗ ਕੀ ਸੀ? ਪ੍ਰਚਾਰ ਦੇ ਵਿੱਚ ਕਹਿੰਦਾ ਰਿਹਾ, ਕਹਿੰਦਾ ਦੇਖੋ ਗਿੱਦੜਬਾਹੇ ਦੇ ਲੋਕੋ, ਜੇ ਚਾਹੁੰਦੇ ਹੋ ਕਿ ਰਾਜੇ ਵੜਿੰਗ ਨੂੰ ਕੋਈ ਵੱਡੀ ਜ਼ਿੰਮੇਵਾਰੀ ਮਿਲੇ ਤਾਂ ਤੁਸੀਂ ਇਹ ਕੈਂਪੇਨ ਸੰਭਾਲੋ, ਮੈਨੂੰ ਕਿਤੇ ਹੋਰ ਵੀ ਜਾਣਾ ਪਊਗਾ, ਮੈਨੂੰ ਸਾਰੇ ਪੰਜਾਬ ਵਿੱਚ ਜਾਣਾ ਪਊਗਾ। ਇਹ ਫੀਲਿੰਗ ਕੀ ਸੀ ਕਿ ਮੈਂ ਆਉਣ ਵਾਲਾ ਮੁੱਖ ਮੰਤਰੀ ਹਾਂ। ਇਹ ਮਿੱਠੀਆਂ ਮਿੱਠੀਆਂ ਧਮਕੀਆਂ ਸੀ, ਡਰਾਇਆ ਜਾ ਰਿਹਾ ਸੀ ਕਿ ਸਿੱਧੇ ਹੋ ਕੇ ਵੋਟ ਪਾ ਦਿਓ, ਨਹੀਂ ਮੈਂ ਆਉਣ ਵਾਲਾ ਮੁੱਖ ਮੰਤਰੀ ਹਾਂ, ਇਹ ਕਿਹਾ ਜਾ ਰਿਹਾ ਸੀ। ਪਰ ਇਹਨੂੰ ਬੇਵਕੂਫ ਨੂੰ ਸਮਝ ਨਹੀਂ ਆਈ ਕਿ ਮੇਰੇ ਤੋਂ ਪਹਿਲਾਂ ਜਿਹੜੇ ਕਾਂਗਰਸ ਦੇ ਵਿੱਚ ਖੁੰਡ ਬੈਠੇ ਨੇ ਉਹਨਾਂ ਨੂੰ ਇਗਨੋਰ ਕਿੱਦਾਂ ਕੀਤਾ ਜਾਊ, ਉਹਨਾਂ ਨੂੰ ਲਾਈਨ ਵਿੱਚੋਂ ਪਾਸੇ ਕਿੱਦਾਂ ਕੀਤਾ ਜਾਊ, ਇਹ ਸਮਝਿਆ ਹੀ ਨਹੀਂ। ਤੂੰ ਕੱਲ੍ਹ ਦਾ ਛੋਕਰਾ, ਤੇਰੇ ਮੂਹਰੇ ਪ੍ਰਤਾਪ ਬਾਜਵੇ ਵਰਗੇ, ਸੁਖਜਿੰਦਰ ਰੰਧਾਵੇ ਵਰਗੇ, ਨਵਜੋਤ ਸਿੱਧੂ ਵਰਗੇ, ਚਰਨਜੀਤ ਚੰਨੀ ਵਰਗੇ। ਇੱਕ ਇੱਥੇ ਗੱਲ ਹੋਰ ਕਹਿਣੀ ਹੈ, ਜਿਹੜੀ ਦਲਿਤ ਵੋਟ ਸੀ ਨਾ, ਮੈਂ ਜਾਤੀ ਤੌਰ ਤੇ ਨਹੀਂ ਕਹਿ ਰਿਹਾ, ਉਹ ਵੋਟ ਵੀ ਰਾਜੇ ਵੜਿੰਗ ਨੂੰ ਪਈ ਨਹੀਂ। ਉਹਦਾ ਕਾਰਨ ਕੀ ਸੀ? ਗਿੱਦੜਬਾਹਾ ਇਲੈਕਸ਼ਨ ਦੇ ਵਿੱਚ ਇਹਨਾਂ ਦੇ ਪੋਸਟਰ ਦੇਖੇ ਗਏ ਨੇ, ਨਾ ਉੱਥੇ ਪ੍ਰਤਾਪ ਬਾਜਵੇ ਦੀ ਫੋਟੋ, ਨਾ ਚਰਨਜੀਤ ਚੰਨੀ ਦੀ ਫੋਟੋ ਤੇ ਨਾ ਹੀ ਨਵਜੋਤ ਸਿੱਧੂ। ਜਾਣੀ ਕਿ ਉੱਥੇ ਇਹ ਸਮਝ ਲਿਆ ਕਿ ਮੁੱਖ ਮੰਤਰੀ ਮੈਂ ਹੀ ਬਣਨਾ, ਤੇ ਫਿਰ ਅਗਲਿਆਂ ਨੇ ਲੋਹੇ ਦੇ ਚਨੇ ਚਵਾ ਤੇ। ਇਹ ਕਾਂਗਰਸ ਪਾਰਟੀ ਨੂੰ ਵੀ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਕਿ ਇਹੋ ਜਿਹੇ ਜਿਹੜੇ ਬੰਦੇ ਨੇ ਨਾ, ਇਹਨਾਂ ਨੂੰ ਨੱਥ ਪਾ ਕੇ ਰੱਖੋ ਤੇ ਨਹੀਂ ਇਹ ਜਲੂਸ ਕੱਢ ਦੇਣਗੇ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਰਹੇ ਨੇ ਯਾਰ, ਮਾੜੀ ਮੋਟੀ ਰਿਸਪੈਕਟ ਚਾਹੀਦੀ ਹੈ, ਪਰ ਇਹ ਬੰਦੇ ਨੇ ਗੁੰਡਾਗਰਦੀ ਕੀਤੀ ਸ਼ਰੇਆਮ। ਹੁਣ ਜਿਹੜੀ ਦਲਿਤ ਵੋਟ ਸੀ, ਅਗਲੇ ਦੇ ਮਨ ਵਿੱਚ ਈਰਖਾ ਤਾਂ ਹੁੰਦੀ ਹੈ।
ਪਰ ਸ਼ਰੇਆਮ ਕਹਿ ਲਈਏ ਕਿ ਦੋ ਬੰਦਿਆਂ ਦੇ ਨਾਲ ਮੈਂ ਕਹਿੰਦਾ ਬਹੁਤ ਭੈੜੀ ਹੋਈ। ਉਹ ਸ਼ਬਦ ਵਰਤਣੇ ਨਹੀਂ ਚਾਹੀਦੇ। ਜਿਹੜੀ ਖੇਤ ਪਏ ਗਧੇ ਨਾਲ ਨਹੀਂ ਕਦੇ ਹੁੰਦੀ ਨਾ, ਉਹ ਇਹਨਾਂ ਦੋ ਬੰਦਿਆਂ ਨਾਲ ਹੋਈ ਹੈ, ਇੱਕ ਮੀਤ ਹੇਅਰ ਨਾਲ ਤੇ ਇੱਕ ਰਾਜੇ ਵੜਿੰਗ ਨਾਲ। ਜਿਹੜੇ ਭਵਿੱਖਬਾਣੀਆਂ ਕਰਨ ਵਾਲੇ ਸੀ, ਛਿੱਤਰ ਉਹਨਾਂ ਦੇ ਵੀ ਪੈਣਗੇ। ਭਵਿੱਖਬਾਣੀ ਜੇ ਕਰਦੇ ਹੋ ਨਾ, ਤਾਂ ਫਿਰ ਦੋ ਹਜ਼ਾਰ ਸਤਾਈ ਦੀ ਕਰਕੇ ਦਿਖਾਓ ਵੀ ਕੀ ਬਣਨਾ। ਦੱਸਾਂਗੇ ਤੁਹਾਨੂੰ, ਥੋੜ੍ਹਾ ਜਿਹਾ ਠਹਿਰੋ ਹਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।